ਨਹੀਂ ਲਿਖੋ, ਉਹ ਤੇ ਤੁਸੀਂ ਦੋ ਲਾਈਨ ਪਾ ਦਿਓ, ਚਾਹੇ ਉੱਤੇ ਲਿਖ ਦਿਓ RTI ਲਿਖ ਦਿਓ ਜੀ। ਆਪਣਾ ਥੱਲੇ ਨਾਂ ਪਤਾ ਲਿਖ ਕੇ ਤੇ ਥੱਲੇ ਲਿਖ ਦਿਓ BJP member. ਠੀਕ ਹੈ ਜੀ, ਉਹਨੂੰ ਲਿਖ ਦਿਓ ਕਿ ਮੈਨੂੰ ਇੰਨੇ ਦਿਨ 'ਚ ਜਵਾਬ ਦੇ। ਬਾਅਦ 'ਚੋਂ ਤੁਸੀਂ ਨਾ ਭੱਜਿਓ, ਅਫਸਰ ਤੁਹਾਨੂੰ ਜਵਾਬ ਤੁਹਾਡੇ ਤੇਰੇ ਘਰ ਆਏਗਾ ਕਿ ਆਹ ਗੱਲ ਵੀਰ ਜੀ, ਆਹ ਮਸਲਾ ਜੀ। ਇਹ BJP 'ਚ ਇੰਨੀ ਪਾਵਰ ਆ, ਇਹ ਗੱਲਾਂ ਕਹਿ
IPS ਅਫਸਰ ਆ, ਉਹ ਹਾਈ ਲੈਵਲ ਦਾ ਸੀ। ਉਹਨੇ ਅੰਨਾ ਹਜ਼ਾਰਾ ਸਾਹਿਬ ਤੋਂ ਲੈ ਕੇ ਕੁੰਦ ਉਹਨੂੰ ਹੀ ਕੱਟ ਕੇ। ਚੰਗੀ ਪਾਰਟੀ ਨਾਲ ਜੁੜਨਾ ਤੇ ਇੱਕੋ ਪਾਰਟੀ ਜੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਤੁਹਾਡੀਆਂ ਨੌਕਰੀਆਂ 60% ਆਉਂਦੀਆਂ ਗਰੀਬਾਂ ਦੀਆਂ, 30-30 ਲੱਖ ਚ ਵਿਕ।
ਤੇ ਤੁਸੀਂ ਉਹ ਕੰਪਲੇਨ ਰਿਟਨ ਲਿਖ ਕੇ ਦੇਣੀ ਆ। ਦੇਖੋ, ਮੌਜੂਦਾ ਜਿਹੜੀ ਸਰਕਾਰ ਆ, ਕੋਈ ਹੋਰ ਆ, ਪਰ ਤੁਹਾਨੂੰ ਸਾਰੇ ਵੀਰਾਂ ਨੂੰ ਦੱਸ ਦਿੰਦੇ ਆ।
100 ਦੇ ਵਿੱਚ 50 SC ਭਾਈਚਾਰੇ ਦੇ ਆ। ਤੇ ਸਰਕਾਰ ਗਰੀਬ ਤੋਂ ਹੀ ਬਣਦੀ ਜੇ। ਇਹਦੀਆਂ 10 ਵੋਟਾਂ 10 ਹੀ ਪੈਂਦੀਆਂ ਜੇ। ਇਹਦਾ ਇਰਾਦਾ ਹੋ ਜੇ, ਜਿਹਨੇ ਰਾਤੋਂ ਉਹਦੇ ਨਾਲ ਝਾੜੂ ਚੜ੍ਹਾਤਾ, ਹੁਣ ਇਹਨਾਂ ਦਾ ਇਰਾਦਾ ਆਇਆ, ਵੇਖੋ ਝਾੜੂ ਡਿੱਗਦਾ ਕਿਸ ਤਰ੍ਹਾਂ ਹੋਣਾ। ਇਹ ਤੁਹਾਡੇ ਹੱਥ ਵੱਸ ਹੀ ਆ, ਸਾਡੇ ਕੋਲ ਨਹੀਂ। ਅਸੀਂ ਤਾਂ ਤੁਹਾਨੂੰ ਬੇਨਤੀ ਕਰ ਸਕਦੇ ਹਾਂ ਹੱਥ ਜੋੜ ਕੇ ਵੀ ਮੋਦੀ ਸਾਹਿਬ ਨਾਲ ਚੱਲੋ। ਜੇ ਅੱਜ ਕੋਈ ਗਰੀਬੀ ਕੱਢ ਸਕਦਾ ਹੈ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੱਢ ਸਕਦਾ। ਸਾਡੇ ਬੰਦੇ ਗੁੰਮਰਾਹ ਹੋ ਜਾਂਦੇ ਨੇ, ਮਗਰੋਂ ਪੰਜ ਵੋਟਾਂ 2500 ਰੁਪਈਆ ਦੇ ਜਾਂਦੇ ਨੇ, ਪੰਜ ਬੋਤਲਾਂ ਦੇ ਜਾਂਦੇ ਨੇ। 2 ਦਿਨ ਸਿਰਫ ਰਹਿੰਦੇ ਉਹਨਾਂ, 2 ਦਿਨ ਲੰਘਦੇ ਆ। 59 ਮਹੀਨੇ ਦੇ 28 ਦਿਨ ਤੁਹਾਡੀ ਰੇਲ ਬਣਦੀ ਸਾਰਿਆਂ ਦੀ। ਸਕੀਮਾਂ ਤੁਹਾਡੀਆਂ, ਸਭ ਕੁਝ ਤੁਹਾਡਾ, ਪਰ ਇਹ ਤੁਹਾਨੂੰ ਜਾਗਰੂਕ ਹੋਣਾ ਪਊਗਾ। ਇਸ ਪਾਰਟੀ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣਾ, ਸਾਡੇ ਮੋਹਤਬਰਾਂ ਦੀ ਲੋੜ ਹੀ ਨਹੀਂ। ਹੁਣ ਮੋਬਾਈਲ ਖੋਹੀ ਜਾਂਦੇ ਆ, ਬੰਦਿਆਂ ਨੂੰ ਸੱਟਾਂ ਲਾਈ ਜਾਂਦੇ ਆ, ਰਾਤ ਤੜਕੇ 9 ਵਜੇ ਦੁਕਾਨਾਂ ਲੁੱਟ ਕੇ ਤੁਰੇ ਜਾਂਦੇ ਆ। ਜੇ ਬੰਦ ਕਰ ਸਕਦੇ ਤਾਂ BJP party, ਜਿੱਦਾਂ ਯੂਪੀ ਦੇ ਵਿੱਚ ਹੋਇਆ। ਬੜੇ ਤਗੜੇ ਬੰਦੇ ਦੇ ਫੋਨ ਆਉਂਦੇ ਸਾਨੂੰ, ਯਾਰ ਸਾਨੂੰ ਸ਼ਾਮਲ ਕਰੋ, ਪਰ ਉਹਨਾਂ ਬੰਦਿਆਂ ਨੇ ਉਹਨਾਂ ਪਾਰਟੀਆਂ ਨੂੰ ਲੁੱਟਿਆ ਤਿੰਨ ਵਾਰਾਂ, ਤਿੰਨ ਵਾਰਾਂ ਸਰਪੰਚ ਬਣੇ, ਤਿੰਨ ਵਾਰਾਂ ਲੁੱਟੇ ਵੱਖਰੋ ਵੱਖਰੀ ਪਾਰਟੀ। ਇਹਦੇ ਵਿੱਚ ਜਿਹੜਾ ਵਰਕਰ ਕੰਮ ਕਰੂਗਾ, ਜਿਹੜਾ ਵੀ, ਭਾਵੇਂ ਦਿਹਾੜੀਦਾਰ ਆ ਤੇ ਭਾਵੇਂ ਆੜ੍ਹਤੀਆ ਤੇ ਭਾਵੇਂ 100 ਕਿੱਲੇ ਵਾਲਾ, ਉਹ 'ਚ ਨਹੀਂ ਉਹਨਾਂ ਵੇਖਣਾ, ਉਹਨਾਂ ਕੰਮ ਵੇਖਣਾ। ਉਹਨਾਂ ਇਹ ਨਹੀਂ ਵੇਖਣਾ ਵੀ ਸਤਾਰੇ ਦਾ ਚਿਹਰਾ ਸੋਹਣਾ ਹੈ, ਇਹਨੂੰ ਅੱਗੇ ਲਾ ਦਈਏ, ਇਹਦੇ ਕੋਲ ਗੱਡੀ ਚੰਗੀ, ਇਹਨੂੰ ਅੱਗੇ ਲਾ ਦਈਏ। ਨਹੀਂ, ਉਹਨਾਂ ਵੇਖਣਾ ਇਹ ਕੰਮ ਕੀ ਕਰਦਾ, ਇਹ ਕਿਸੇ ਦੀ ਸੁਣਦਾ, ਕਿਸੇ ਦਾ ਕੰਮ ਕਰਦਾ, ਇਹਨੇ ਕੋਈ ਚਿੱਟਾ ਵੇਚਿਆ, ਇਹਨੇ ਕਿਸੇ ਨਾਲ ਠੱਗੀ ਮਾਰੀ, ਇਹਨੇ ਕਿਸੇ ਦਾ ਕੋਈ ਕੀਤਾ। ਇਹ ਪਾਰਟੀ ਉਹ ਆ।
ਅੱਜ ਜਿਹੜੀ ਮੀਟਿੰਗ ਕਰਨ ਦਾ ਸਬੰਧ ਇਹ ਸੀ, ਮੀਟਿੰਗਾਂ ਸਾਰੇ ਕਰਦੇ ਆ, ਪਰ ਇਹਦੇ ਵਿੱਚ ਇਹ ਆ ਵੀ ਹੁਣ ਪਾਰਟੀ ਸਾਰੀ ਮੋਢਿਆਂ ਤੇ ਚੜ੍ਹ ਚੁੱਕੀ ਆ। ਤੁਹਾਨੂੰ ਪਤਾ ਵਾ ਵੀ ਪੰਜਾਬ ਦੇ ਵਿੱਚ ਵੀ ਹਨੇਰੀ ਵਗ ਚੁੱਕੀ ਹੈ ਪਾਰਟੀ ਦੀ। ਆਹ ਮਹੀਨਾ ਤੀਜਾ ਹੈ, ਮੇਰੇ ਤੋਂ ਯਾਦ ਰੱਖਿਓ, ਪੰਜਵੇਂ ਮਹੀਨੇ ਦੇ ਵਿੱਚ ਇਸ ਪਾਰਟੀ ਵਿੱਚ ਜੇ ਕੋਈ ਨਾ ਕਹੂਗਾ ਮੈਨੂੰ ਬੂਥ ਪ੍ਰਧਾਨ ਲਾ ਦਿਓ, ਉਹ ਨਹੀਂ ਮਿਲਣੀ। ਤੇ ਬੂਥ ਪ੍ਰਧਾਨ ਜਿਹੜਾ ਬਣ ਜਾਂਦਾ, ਅਮਿਤ ਸ਼ਾਹ ਤੱਕ, ਗ੍ਰਹਿ ਮੰਤਰੀ ਤੱਕ ਗਿਆ ਜੀ। ਅਮਿਤ ਸ਼ਾਹ ਜੀ ਬੂਥ ਪ੍ਰਧਾਨ ਸੀ, ਮੋਦੀ ਸਾਹਿਬ ਚਾਹ ਵੇਚਣ ਵਾਲੇ ਸੀ। ਇਹਦੇ ਵਿੱਚ ਇਹ ਨਹੀਂਗਾ ਵੀ ਅੱਜ ਗੁਰਚੇਤ ਸਿੰਘ ਆਇਆ, ਉਹ ਮੰਤਰੀ ਬਣ ਗਿਆ, ਅਗਾਂਹ ਉਹਦਾ ਮੁੰਡਾ ਬਣ ਗਿਆ, ਅਗਾਂਹ ਉਹਦਾ ਪੋਤਰਾ ਬਣ ਗਿਆ। ਇਹ ਪਾਰਟੀ ਉਹ ਨਹੀਂ ਹੈਗਾ, ਨਾ ਹੋਣਾ ਜੀ, ਨਾ ਇਹ ਪਾਰਟੀ 'ਚ ਪੈਸੇ ਟਿਕਟਾਂ ਦੇ ਚੱਲਦੇ ਜੀ। ਇਹ ਨਹੀਂ ਮੈਂ ਕੰਮ ਕਰਨ ਡਿਆ, ਜੇ ਤੁਹਾਡੇ ਤੋਂ ਮੇਰੇ ਪਤਾ ਨਹੀਂ ਕਿੰਨੇ ਅੱਗੇ ਲੱਗ ਜਾਣਾ ਕੰਮ ਕਰਦੇ। ਇਹਦੇ ਵਿੱਚ ਕਿਸੇ ਦੀ ਵਿਰੋਧਤਾ ਨਹੀਂ ਪਾਰਟੀ ਦੇ ਵਿੱਚ, ਹਰ ਕੋਈ ਮੋਢੇ ਨਾਲ ਮੋਢਾ ਲਾ ਕੇ ਚੱਲੂਗਾ। ਵਿਰੋਧਤਾ ਉਹ ਕਰੂਗਾ ਜਿਹਨੇ ਦੂਜੀਆਂ ਪਾਰਟੀਆਂ ਦੇ ਐਮਐਲਏ ਹੰਢਾਈਆਂ ਹੋਣਗੀਆਂ, ਪੈਸੇ ਖਾਧੇ ਹੋਣਗੇ, ਉਹ ਵੇਖੂਗਾ ਵੀ ਇਹ ਤਾਂ ਨਾ ਜਾਵੇ, ਇਹਨੂੰ ਥੱਲੇ ਸੁੱਟਣਾ। ਪਰ ਹੁਣ ਜਨਤਾ ਆ ਮੋਬਾਈਲਾਂ ਨੇ ਜਾਗਰੂਕ ਕਰਤੀ ਹੈ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਇਕੱਠ ਕੀਤਾ ਗਿਆ ਉਹਦੇ ਬਾਰੇ ਦੱਸੋ, ਇਕੱਠ ਕੀਤਾ ਗਿਆ।
ਹੁਣ ਆਏ ਜੇ?
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਇਕੱਠ ਕੀਤਾ ਗਿਆ, ਕਿਹੜੇ ਸਮਾਜ ਕੀਤਾ ਗਿਆ?
ਇਹ ਜੀ ਸਰਦਾਰ ਹਰਜੀਤ ਸਿੰਘ ਸੰਧੂ ਦੇ ਹੁਕਮ ਅਨੁਸਾਰ ਕੀਤਾ ਗਿਆ ਵਾ। ਇੱਥੇ ਪੰਜ ਮੰਡਲ ਪ੍ਰਧਾਨ ਬਣਨੇ ਆ, ਉਹ ਪਾਰਟੀ ਦੇ ਮਿਹਨਤ ਨਾਲ ਬਣਾਉਣੇ ਆ। ਅਸੀਂ ਉਹਨਾਂ ਮੰਡਲਾਂ ਬਾਰੇ ਅੱਜ ਪੰਜਾਂ ਥਾਣਿਆਂ ਦੀ ਵੀ ਮੀਟਿੰਗ ਕੀਤੀ ਆ ਵੀ ਭਾਰਤੀ ਜਨਤਾ ਪਾਰਟੀ ਨੂੰ ਸਟਰੋਂਗ ਕਰਨ ਵਾਸਤੇ ਜਿਹੜਾ ਮਿਹਨਤ ਕਰੂਗਾ, ਉਹਨੂੰ ਮਿਹਨਤ ਦਾ ਫਲ ਮਿਲੂਗਾ, ਤਾਂ ਕਰਕੇ ਇਹ ਮੀਟਿੰਗ ਕੀਤੀ ਗਈ ਆ।
ਤੇ 2027 ਦੀਆਂ ਚੋਣਾਂ ਨੂੰ ਲੈ ਕੇ ਕਿਹੋ ਜਿਹੀ ਜਿਹੜੀ ਰਣਨੀਤੀ ਬਣਾਈ ਜਾ ਰਹੀ ਪਾਰਟੀ ਵੱਲੋਂ?
ਸਰਦਾਰ ਜੀ, 2027 ਦਾ ਤੁਸੀਂ ਸੁਪਨਾ ਬੜੀ ਦੂਰ ਲੈ ਰਹੇ ਜੇ। ਇਹਦੇ ਜਾ ਰਹੇ ਨੇ ਵੱਧ ਤੋਂ ਵੱਧ ਮਹੀਨਾ ਡੇਢ ਮਹੀਨਾ। ਇਹਨਾਂ ਜੋ ਕਰਜ਼ਾ ਚੁੱਕਿਆ ਉਹਦਾ ਹਿਸਾਬ ਨਹੀਂ ਆਪਣੇ ਭਗਵੰਤ ਮਾਨ ਦੇਣ ਦਿਆ। ਇਹ ਦਿਹਾੜੀ ਡੰਗ ਦੇ ਪਰਾਹੁਣੇ ਆ ਤੇ ਬੀਜੇਪੀ ਦਾ ਕੰਮ ਹੋਣ ਦਿਆ ਏ, ਹੋਊਗਾ ਕਿਉਂ? ਸੱਚੀ ਪਾਰਟੀ ਹਮੇਸ਼ਾ ਪੰਜਾਬ ਤੇ ਰਾਜ ਕਰੂ ਤੇ ਕਰਦੀ ਰਹੂਗੀ। ਜਿੱਦਣ ਸਾਡੇ ਮੋਦੀ ਸਾਹਿਬ ਆ ਗਏ, ਇਹ ਬਾਕੀ ਪਾਰਟੀਆਂ ਸੁਪਨਾ ਲੈਣਾ ਭੁੱਲ ਜਾਣ। 27 ਸਤੂਈ ਤੇ ਬੜੀ ਦੂਰ ਆ, ਸਾਰੀ ਉਮਰ ਇੱਥੇ ਵੋਟਾਂ ਹੀ ਨਹੀਂ ਪੈਣੀਆਂ, ਸਾਡੀਆਂ ਉਮਰਾਂ ਉਹੀ ਲੰਘ ਲੁੰਘ ਜਾਣੀਆਂ।
ਅੱਜ ਬਜਟ ਪੇਸ਼ ਕੀਤਾ ਜਾ ਰਿਹਾ ਪੰਜਾਬ ਸਰਕਾਰ ਦਾ, ਲੋਕਾਂ ਨੂੰ ਕਾਫੀ ਉਮੀਦਾਂ ਨੇ। ਕੀ ਲੱਗਦਾ ਵਾ ਕਿ ਸਰਕਾਰ ਇੰਨਾ ਕਰਜ਼ਾ ਲੈ ਕੇ ਜਿਹੜਾ ਸਰਕਾਰ ਚੱਲ ਰਹੀ ਹੈ, ਉਹ ਕੁਝ ਦਊ ਲੋਕਾਂ ਨੂੰ?
ਕੀ ਦਊਗੀ ਇਹ? ਇਹ ਦੇ ਸਕਦੀ ਜੇ ਜਿਹੜਾ ਸਾਡਾ ਪੰਜਾਬ ਦਾ ਕਰਜ਼ਾ ਚੁੱਕ ਕੇ ਦੂਜੀਆਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਝਾੜੂ ਵਾਲਿਆਂ ਇਲੈਕਸ਼ਨ ਲੜੀ ਆ, ਤਾਂ ਸਾਨੂੰ ਕਰਜ਼ੇ ਦੇ ਥੱਲੇ ਨੱਪ ਸਕਦੇ, ਦੇ ਨਹੀਂ ਇਹ ਕੁਛ ਨਹੀਂ ਸਕਦੇ। ਝੂਠਾਂ ਦੀ ਵਾਅਦਿਆਂ ਦੀ ਸਰਕਾਰ ਹੈ। ਅੱਜ ਤੱਕ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ ਗਿਆ। ਸਾਡੀ ਸਰਕਾਰ ਨੇ ਦਿੱਲੀ 25-2500 ਦੇਣਾ ਵੀ ਸ਼ੁਰੂ ਕਰਤਾ। ਇਹ ਝੂਠਾਂ ਦੀ ਸਰਕਾਰ ਆ, ਠੱਗਾਂ ਦੀ ਸਰਕਾਰ ਆ। ਨਾ ਕੋਈ ਪੜ੍ਹਿਆ ਲਿਖਿਆ ਤੇ ਨਾ ਕਿਸੇ ਨੂੰ ਪਤਾ ਸਰਕਾਰ ਚਲਾਉਣੀ ਕਿੱਦਾਂ। ਆ ਕਟਾਰੂ ਚੱਕ ਆ ਜਿਹੜਾ ਸਾਡਾ ਸਿੰਚਾਈ ਮੰਤਰੀ ਬਣਿਆ, ਉਹਦਾ ਮੰਤਰੀ ਬਣਿਆ ਫਿਰਦਾ, ਉਹਨੂੰ ਇਹ ਨਹੀਂ ਪਤਾ ਝੋਨੇ ਦਾ ਬੀ ਕੀ ਹੁੰਦਾ, ਕਣਕ ਦਾ ਬੀ ਕੀ ਹੁੰਦਾ, ਛਟਾਲਾ ਕਿੰਨਾ ਪੈਂਦਾ ਬੀ ਦਾ, ਸਰੋਂ ਕਿੰਨੀ ਪੈਂਦੀ ਆ। ਮੈਂ ਤਾਂ ਕਈ ਵਾਰ ਲਲਕਾਰਿਆ ਵੀ ਆ ਇੱਧਰ ਸਾਡੇ ਡਿਬੇਟ ਤੇ ਕਰ, ਬਲਕਿ ਕੋਈ ਕੰਮ ਆ ਉਹਦਾ ਅੱਜ ਆ ਤੁਹਾਂ ਉਹ ਵੇਖਿਆ ਜੋ ਉਹਦੀ ਮਸ਼ਹੂਰੀ ਆ ਮਹਾਰਾਜ ਦੀ, ਉਹ ਹੋ ਰਹੀ ਆ ਤੇ ਉਹ ਕਰੀ ਜਾਂਦਾ ਆ। ਆਉਣ ਵਾਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਆ ਤੇ ਲੋਕੀ ਨਰਿੰਦਰ ਮੋਦੀ ਸਾਹਿਬ ਦਾ ਸਭ ਤੋਂ ਵੱਧ ਤੋਂ ਵੱਧ ਚੜ੍ਹ ਕੇ ਸਾਥ ਦੇਣਗੇ। ਜੇ ਇਹਨਾਂ 92 ਖੜੀਆਂ, ਸਾਡੀਆਂ 117 ਦੀਆਂ 17 ਹੀ ਹੋਣਗੀਆਂ।
ਜਿਹੜੀ ਬੀਜੇਪੀ ਵਾਲੇ ਜਿੱਤ ਦਰਜ ਕੀਤੀ ਦਿੱਲੀ ਵਿੱਚ, ਆਮ ਆਦਮੀ ਪਾਰਟੀ ਹਾਰ ਗਈ ਆ, ਉਹਦੇ ਜਿੰਨੇ ਹਾਰੇ ਆਗੂ ਪੰਜਾਬ ਵਿੱਚ ਆ ਰਹੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਕੀ ਕਰਨਾ, ਕੀ ਕਰਨਾ? ਹੁਣ ਉੱਥੇ ਗੱਡੀਆਂ ਖੁੱਸ ਗਈਆਂ ਪਾਇਲਟਾਂ ਵਾਲੀਆਂ। ਹੁਣ ਭਗਵੰਤ ਮਾਨ ਦਾ ਹੈਗਾ ਜਹਾਜ਼, ਉਹ ਕੇਜਰੀਵਾਲ ਲਈ ਫਿਰਦਾ ਤੇ ਦੂਜੀਆਂ ਗੱਡੀਆਂ ਉਹ ਹਾਰੇ ਹੋਏ ਆ, ਉਹ ਲਈ ਫਿਰਦੇ ਆ। ਉਹਨਾਂ ਨੂੰ ਸਵਾਦ ਪੈ ਗਿਆ ਵਾ, ਲਾਲਟਾਂ ਗੱਡੀਆਂ ਬਹਿ ਗਏ ਸਲੂਟ ਵੱਜਣ ਦਾ, ਪਰ ਹੁਣ ਉਹ ਖਤਮ ਆ। ਸਲੂਟ ਵੱਧ ਤੋਂ ਵੱਧ ਇੱਥੇ ਮਹੀਨਾ ਹੈ, ਇਹ ਇਹੋ ਜਿਹੇ ਥਾਂ ਜਾਣਗੇ, ਇਹ ਜਾ ਕੇ ਸਮੁੰਦਰ ਤੇ ਨੌਕਰੀਆਂ ਕਰਨਗੇ ਤੇ ਉੱਥੇ ਪਾਣੀ ਵੇਚਣਗੇ। ਇਹ ਯਾਦ ਰੱਖਿਓ, ਝਾੜੂ ਸਰਕਾਰ ਦਾ ਆਹ ਹਾਲ ਹੋਣ ਵਾਲਾ ਹੈ।
ਪਿੰਡ ਵਾਸੀਆਂ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ?
ਪਿੰਡ ਵਾਸੀਆਂ ਤੁਸੀਂ ਵੇਖ ਲਓ, ਜਿੰਨੇ ਪਿੰਡ ਆ, ਹਰ ਪਿੰਡ ਚੋਂ ਦੋ ਵੀਰ ਆਏ ਆ, ਇੱਕ ਬੂਥ ਤੋਂ ਦੋ ਬੰਦੇ। ਤੇ ਸਾਥ ਤੁਸੀਂ ਵੇਖ ਲਿਆ, ਜਨਤਾ ਦੇ ਉਤਸ਼ਾਹ ਆ ਤੇ ਜਨਤਾ ਚੜ੍ਹਦੀ ਜਾ ਰਹੀ ਆ। ਤੇ ਦੋ ਤਿੰਨ ਕੰਮ ਆ ਜਨਤਾ ਦੇ ਕੋਠਿਆਂ ਵਾਲੇ, ਦੂਜੇ ਉਹ ਸਾਰੀ ਬੀਜੇਪੀ ਸਰਕਾਰ ਨੇ ਸਿੱਧੇ ਐਪ ਕਰਤੇ ਆ ਤੇ ਸਿੱਧਾ ਹੀ ਕੰਮ ਸਭ ਕੁਝ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਈ ਕਮਾਂਡ ਵੱਲੋਂ ਜੋ ਹੁਕਮ ਜਾਰੀ ਹੋਏ ਆ ਜ਼ਿਲ੍ਹਾ ਪ੍ਰਧਾਨ ਜੀ ਨੂੰ, ਤੇ ਉਹਨਾਂ ਦੇ ਹੁਕਮਾਂ ਅਨੁਸਾਰ ਪਿੰਡ ਪਿੰਡ, ਸ਼ਹਿਰ ਸ਼ਹਿਰ ਵਿੱਚ ਜੋ ਮੀਟਿੰਗਾਂ ਕੀਤੀਆਂ ਜਾ ਰਹੀਆਂ ਆ ਤੇ ਪਿੰਡਾਂ ਦੇ ਲੋਕਾਂ ਨੂੰ ਬੀਜੇਪੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਲਈ ਬੇਨਤੀ ਕੀਤੀ ਜਾ ਰਹੀ ਆ ਤੇ ਬੀਜੇਪੀ ਵੱਲੋਂ ਕੀਤੇ ਗਏ ਕੰਮਾਂ ਬਾਰੇ ਦੱਸਿਆ ਜਾ ਰਿਹਾ ਆ।
ਤੇ ਜਿਵੇਂ 2027 ਦੀਆਂ ਚੋਣਾਂ, ਉਹਨਾਂ ਵਾਸਤੇ ਕਿਹੋ ਜਿਹਾ ਲੋਕਾਂ ਵਿੱਚ ਉਤਸ਼ਾਹ ਜਾਂ ਵੇਖਣ ਨੂੰ ਮਿਲ ਰਿਹਾ, ਕਿਸ ਤਰੀਕੇ ਨਾਲ ਲੋਕ ਜੁੜ ਰਹੇ ਪਾਰਟੀ ਨਾਲ?
ਦੇਖੋ, ਬੀਜੇਪੀ ਵੱਲੋਂ ਬਹੁਤ ਸਾਰੀਆਂ ਸਕੀਮਾਂ ਲੋਕਾਂ ਦੇ ਹਿੱਤ ਵਿੱਚ ਜਾਰੀ ਕੀਤੀਆਂ ਜਾ ਰਹੀਆਂ ਆ, ਜੋ ਇਹਨਾਂ ਸਾਡੇ ਪਿੰਡਾਂ ਦੇ ਭੋਲੇ ਭਾਲੇ ਲੋਕਾਂ ਨੂੰ ਪਹਿਲਾਂ ਨਹੀਂ ਸੀ ਪਤਾ ਕਿ ਜੋ ਕੋਠਾ ਸਕੀਮ, ਰਾਸ਼ਨ ਸਕੀਮ, ਬੀਬੀਆਂ ਦਾ ਚੁੱਲ੍ਹਾ ਚੌਂਕਾ ਸਕੀਮ ਤੇ ਹੋਰ ਵੀ ਲੋੜਵੰਦਾਂ ਲਈ, ਜਿੱਦਾਂ ਮੇਰੇ ਜਿਹੜੇ ਕਾਰੀਗਰ ਵੀਰ ਉਹਨਾਂ ਲਈ ਟੂਲ ਸਕੀਮ, ਇਸ ਤਰ੍ਹਾਂ ਦੀ ਬਹੁਤ ਸਾਰੀਆਂ ਸਕੀਮਾਂ ਮੋਦੀ ਸਰਕਾਰ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਭੇਜੀਆਂ ਜਾ ਰਹੀਆਂ ਸੀ, ਪਰ ਇਹਨਾਂ ਵੀਰਾਂ ਨੂੰ ਨਹੀਂ ਪਤਾ। ਇਹ ਮੀਟਿੰਗਾਂ ਕਰਕੇ ਇਹਨਾਂ ਸਕੀਮਾਂ ਬਾਰੇ ਦੱਸਿਆ ਜਾ ਰਿਹਾ, ਜਾਗਰੂਕ ਕਰਾਇਆ ਜਾ ਰਿਹਾ ਤੇ ਮੋਦੀ ਸਾਹਿਬ ਦੀ ਸਕੀਮਾਂ ਸੁਣਨ ਤੋਂ ਬਾਅਦ ਇਹ ਲੋਕ ਬਹੁਤ ਜ਼ਿਆਦਾ ਉਤਸ਼ਾਹ ਆ ਕਿ ਮੋਦੀ ਸਾਹਿਬ ਸਾਡੇ ਪੰਜਾਬ ਬਾਰੇ ਤੇ ਸਾਡੇ ਪੰਜਾਬ ਦੀ ਜਨਤਾ ਬਾਰੇ ਕਿੰਨਾ ਕੁ ਸੋਚ ਰਹੇ ਆ ਤੇ ਉਹ ਬੀਜੇਪੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ।
ਠੀਕ ਹੈ।